ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ, ਪੋਹ ਦਾ ਦਿਵਸ, ਸਰਬ ਹਰ ਸੰਗਤ ਨੂੰ ਕੋਟਨ ਕੋਟ ਵਾਰ ਵਧਾਈਆਂ ਹੋਣ। ਇਸੇ ਦਿਵਸ ਦੇ ਵਿੱਚ ਹੀ ਛੱਬੀ ਪੋਹ ਦਾ ਸ਼ੁਭ ਦਿਹਾੜਾ ਵੀ ਆ ਰਿਹਾ, ਉਸ ਦੀਆਂ ਵੀ ਆਪ ਸਭ ਨੂੰ ਕੋਟਨ ਕੋਟ ਵਾਰ ਵਧਾਈਆਂ। ਅੱਜ ਇੱਕ ਮੈਂ ਛੋਟੀ ਜਿਹੀ ਪੋਸਟ ਸ਼ੇਅਰ ਕੀਤੀ ਸੀ, ਪਹਿਲੀ ਪੋਹ ਕਹੇ ਪੋਹ ਕਹੇ। ਕਿਸੇ ਵੀਰ ਨੇ ਸਵਾਲ ਕੀਤਾ ਕਿ ਪੋਹ ਕਹੇ ਦਾ ਜਿਹੜਾ ਤੁਸੀਂ ਪਾਇਆ, ਇਹਦਾ ਕੀ ਮੀਨਿੰਗ ਆ, ਕਿ ਪੋਹ ਕਿਸ ਤਰ੍ਹਾਂ ਬੋਲਦਾ ਵਾ। ਤੋ ਜਿੰਨੀ ਕੁ ਦਾਸ ਨੂੰ ਸਮਝ ਸੀ, ਉਨੀ ਕੁ ਉਹਦੇ ਨਾਲ ਗੱਲ ਕੀਤੀ ਕਿ ਪੋਹ ਇਹ ਸਾਰੇ ਬੋਲਦੇ ਨੇ ਜਦੋਂ ਜਿਨ੍ਹਾਂ ਦੀ ਪੁਕਾਰ ਪਰਮੇਸ਼ਰ ਸੁਣਦਾ ਵਾ। ਕੋਈ ਪੰਜ ਤੱਤ ਦਾ ਵਿਅਕਤੀ ਨਹੀਂ ਸੁਣ ਸਕਦਾ, ਇਹ ਪ੍ਰਮਾਤਮਾ ਇਹਨਾਂ ਦੀ ਪੁਕਾਰ ਸੁਣਦਾ ਤੇ ਇਹਨਾਂ ਦੀ ਗੱਲ ਸੁਣਦਾ। ਕਿ ਅਕਾਲ ਪੁਰਖ ਦੇ ਆਉਣ ਦੀ ਗੱਲ ਕੀਤੀ ਕਿ ਜਦੋਂ ਉਹ ਆਵੇਗਾ ਤੇ ਧਰਨੀ ਵੀ ਬੋਲੇਗੀ ਤੇ ਇਹ ਬਾਰਾਂ ਮਾਹ ਵੀ ਉਹਦੇ ਅੱਗੇ ਬੋਲਣਗੇ, ਸਾਰੇ ਬੋਲੇ ਨੇ ਪਰਮੇਸ਼ਰ ਦੇ ਅੱਗੇ। ਸੋ ਦੂਜਾ ਸਵਾਲ ਉਹਦਾ ਇਹ ਸੀ ਕਿ ਜਿਹਦੇ ਅੱਗੇ ਇਹ ਬੋਲਦੇ ਨੇ, ਉਹ ਭਗਵਾਨ ਕਿੱਦਾਂ ਦਾ ਹੋਵੇਗਾ? ਬੜੀ ਵੱਡੀ ਗੱਲ ਉਸ ਵੀਰ ਨੇ ਕਹੀ ਕਿ ਉਹ ਭਗਵਾਨ ਕਿੱਦਾਂ ਦਾ ਹੋਵੇਗਾ। ਦੇਖੋ, ਇਹ ਵਿਚਾਰਨ ਦੀ ਜ਼ਰੂਰਤ ਆ ਕਿ ਸਾਨੂੰ ਉਹ ਅਕਾਲ ਪੁਰਖ ਮਿਲਿਆ ਜਿਹੜਾ ਸਾਰੀ ਸ੍ਰਿਸ਼ਟੀ ਦਾ, ਸਾਰੀ ਕਾਇਨਾਤ ਦਾ, ਬ੍ਰਹਿਮੰਡਾਂ ਖੰਡਾਂ ਦਾ ਮਾਲਕ ਆ ਔਰ ਜਿਹਦਾ ਕੋਈ ਆਪਣਾ ਵਜੂਦ ਨਹੀਂ ਸੀ। ਰੂਪ ਨਾ ਰੰਗ, ਗੁਰਬਾਣੀ ਚ ਵੀ ਆਉਂਦਾ ਕਿ ਰੂਪ ਨਾ ਰੰਗ ਨਾ ਰੇਖ, ਉਹ ਪ੍ਰਮਾਤਮਾ ਨੇ ਮਾਤ ਲੋਕ ਤੇ ਆਪਣਾ ਪ੍ਰਗਟਾਵਾ ਕੀਤਾ। ਨਹੀਂ ਤਾਂ ਦਸ ਗੁਰੂ ਸਾਹਿਬਾਨ, ਤੇਈ ਅਵਤਾਰ, ਤਿੰਨ ਪੈਗੰਬਰ, ਗੁਰੂ ਪੀਰ ਪੈਗੰਬਰ ਅਵਤਾਰ ਆਉਂਦੇ ਨੇ, ਪ੍ਰਮਾਤਮਾ ਦਾ ਸੰਦੇਸ਼ ਦਿੰਦੇ ਨੇ, ਧਰਮ ਗ੍ਰੰਥ ਸ਼ਾਸਤਰ ਉਹ ਬਾਣੀ ਦੇ ਵਿੱਚ ਲਿਖੇ ਜਾਂਦੇ ਨੇ। ਕਿੰਨੀ ਸ੍ਰਿਸ਼ਟੀ ਵੱਜਦੀ ਵਸਦੀ ਆ, ਕਿੰਨੀ ਦੁਨੀਆ ਵਸਦੀ ਆ, ਪਰਮਾਤਮਾ ਉਹਨਾਂ ਨੂੰ ਵੀ ਮਿਲਦਾ। ਬਹੁਤ ਤਪੱਸਿਆ ਕਰ ਰਹੇ ਨੇ, ਬਹੁਤ ਨੇ ਜਿਨ੍ਹਾਂ ਨੂੰ ਪਰਮਾਤਮਾ ਜਿਹੜਾ ਉਹ ਥਾਂ ਥਾਂ ਤੇ ਮਿਲ ਰਿਹਾ, ਉਹਨਾਂ ਨੂੰ ਜਣਾਈ ਵੀ ਦੇ ਰਿਹਾ, ਸੋਝੀ ਵੀ ਦੇ ਰਿਹਾ। ਲੇਕਿਨ ਅਸੀਂ ਵੱਖਰੇ ਕਿਉਂ ਆ ਕਿ ਜਿਨ੍ਹਾਂ ਨੂੰ ਪਰਮਾਤਮਾ ਨੇ, ਹੁਣੇ ਵੀਰ ਨੇ ਪੜ੍ਹਿਆ ਕਿ ਬਿਨ ਪਾਠ ਪੂਜਾ ਭਗਤੀ ਦੇ ਪਰਮਾਤਮਾ ਨੇ ਚੋਣ ਕੀਤੀ ਆ ਕਿ ਉਹਦੇ ਕੁਝ ਆਪਣੇ ਸੀ, ਉਹਨੇ ਆਪਣਿਆਂ ਨੂੰ ਚੁਣਿਆ।
ਇਹ ਮੈਂ ਇੱਕ ਲੇਖ ਹਰ ਬਾਣੀ ਦਾ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਵਿਚਾਰ ਕਰਨਾ, ਸੁਣਨਾ, ਅਸੀਂ ਕਿਹੜੇ ਝਮੇਲੇ ਦੇ ਵਿੱਚ ਪਏ ਹੋਏ ਤੇ ਪਰਮੇਸ਼ਰ ਜਿਹੜਾ ਵਾ ਉਹ ਕੀ ਰਹਿਮਤ ਕਰ ਰਿਹਾ ਵਾ। ਇਹ ਦਸ ਪੋਹ ਵੀਹ ਸੌ ਇੱਕੀ ਬਿਕਰਮੀ ਹਰ ਭਗਤ ਦਵਾਰ ਜੇਠੂਵਾਲ ਦਾ ਪੋਹ ਦਾ ਹੀ ਲੇਖ ਆ ਤੇ ਇੱਥੇ ਹੀ ਹਰ ਭਗਤ ਦਵਾਰ ਦਸ ਪੋਹ ਨੂੰ ਇੱਥੇ ਪਰਮੇਸ਼ਰ ਸਿੰਘਾਸਨ ਤੇ ਬਿਰਾਜਮਾਨ ਹੋਇਆ। ਜਿੱਦਾਂ ਅੱਜ ਅਸੀਂ ਸੱਤ ਸਰੂਪ ਪਰਮੇਸ਼ਰ ਦਾ ਰੱਖ ਕੇ ਨਮਸਕਾਰਾਂ ਕਰ ਰਹੇ, ਇਦਾਂ ਹੀ ਜਿਹੜੇ ਪੁਰਾਣੇ ਗੁਰਸਿੱਖ ਨੇ, ਅਜੇ ਬਹੁਤਾ ਸਮਾਂ ਨਹੀਂ ਬੀਤਿਆ, ਅਸੀਂ ਨਹੀਂ ਉਹ ਸਮਾਂ ਵੇਖ ਸਕੇ, ਲੇਕਿਨ ਇਹਨਾਂ ਨੇ ਵੇਖਿਆ ਵਾ ਕਿ ਉਹ ਕਿੱਦਾਂ ਗੱਲ ਚੱਲਦੀ ਸੀ, ਕਿੱਦਾਂ ਸਾਰੇ ਪਰਮੇਸ਼ਰ ਦੇ ਆਉਣ ਤੋਂ ਪਹਿਲਾਂ ਸਾਰੀ ਸੰਗਤ ਸੱਜੀ ਹੁੰਦੀ ਸੀ। ਸੱਜੀ ਹੁੰਦੀ ਸੀ ਤਾਂ ਉਹਨੇ ਨਿਯਮਾਂ ਦੇ ਵਿੱਚ ਲਿਖਾਇਆ ਨਾ ਕਿ ਵਿਹਾਰ ਸ਼ੁਰੂ ਹੋਣ ਤੋਂ ਪਹਿਲਾਂ ਸਾਰੀ ਸੰਗਤ ਜਿਹੜੀ ਸੱਜੀ ਹੋਵੇ, ਕੋਈ ਕਿਸੇ ਨਾਲ ਗੱਲ ਨਹੀਂ ਸੀ ਕਰਦਾ। ਲੇਕਿਨ ਅੱਜ ਕੀ, ਅੱਜ ਇੱਥੇ ਭੂਆ ਜੀ ਬੋਲ ਰਹੇ ਨੇ ਜਾਂ ਬਾਪੂ ਜੀ ਬੋਲ ਰਹੇ ਨੇ, ਕਈਆਂ ਦੇ ਮੋਬਾਈਲ ਵੱਜ ਰਹੇ ਨੇ। ਔਰ ਬੜੀ ਹੈਰਾਨੀ ਹੁੰਦੀ ਕਿ ਰਾਤ ਗਿਆਰਾਂ ਬਾਰਾਂ ਵਜੇ ਵੀ ਕਈ ਬਜ਼ੁਰਗਾਂ ਨੂੰ, ਮਾਤਾ ਨੂੰ ਜਾਂ ਕਈਆਂ ਬਜ਼ੁਰਗ ਵੀਰਾਂ ਨੂੰ ਫੋਨ ਆਉਂਦੇ ਨੇ, ਉਹ ਵੱਜਣ ਲੱਗ ਪੈਂਦੇ ਨੇ। ਇਹੋ ਜਿਹੀ ਏਡੀ ਕਿਹੜੀ ਜ਼ਰੂਰਤ ਪੈ ਗਈ ਕਿ ਰਾਤ ਬਾਰਾਂ ਵਜੇ ਫੋਨ ਆਉਂਦੇ ਨੇ ਸਾਨੂੰ? ਸੋ ਜਿੰਨੇ ਕੋਸ਼ਿਸ਼ ਕਰੋ ਕਿ ਜਿੰਨੇ ਹੋ ਸਕਦੇ ਆਪਾਂ ਉਹ ਨਾ ਅੰਦਰ ਲੈ ਕੇ ਆਇਆ ਕਰੀਏ। ਬਾਰ-ਬਾਰ ਵੀ ਇਹ ਗੱਲ ਕਹੀ ਜਾਂਦੀ ਹੈ ਤੇ ਨਾ ਲੈ ਕੇ ਆਇਆ ਕਰੀਏ, ਕਿਉਂਕਿ ਜਿਹੜੀ ਗੱਲ ਚੱਲ ਰਹੀ ਹੁੰਦੀ ਆ ਉਹ ਗੱਲ ਟੁੱਟਦੀ ਆ। ਜਿਹੜੇ ਵੀਰਾਂ ਭੈਣਾਂ ਦੀ ਲਿਵ ਸਤਿਗੁਰ ਦੇ ਨਾਲ ਜੁੜੀ ਹੁੰਦੀ, ਜਿਹੜੇ ਉਹਦੀ ਗੋਦੀ ਦਾ ਆਨੰਦ ਮਾਣ ਰਹੇ ਹੁੰਦੇ ਤੇ ਉਹਨਾਂ ਦੀ ਲਿਵ ਟੁੱਟਦੀ ਆ। ਸੋ ਦਸ ਪੋਹ ਕੀ ਕਹਿ ਰਿਹਾ? ਦਸ ਪੋਹ ਕਹੇ ਮੈਂ ਵੇਖਿਆ ਲੱਖ ਚੁਰਾਸੀ ਜਿਸਮ, ਤਨ ਮਾਟੀ ਖਾਕੀ ਖੋਜ ਖੁਜਾਈ ਆ, ਸਾਚਾ ਨੂਰ ਜ਼ਹੂਰ ਮਿਲਿਆ ਕਿਸੇ ਨਾ ਇਸ਼ਮ। ਇਹ ਜਿਸਮ ਵੇਖੇ ਨੇ ਦਸ ਪੋਹ ਨੇ ਸਾਰਿਆਂ ਦੇ, ਅਸਮਤ ਸਾਰੇ ਬੈਠੇ ਲੁਟਾਈ ਆ, ਮੈਂ ਸੁਗੰਧ ਖਾ ਕੇ ਕਹਾਂ ਕਸਮ, ਹੱਕ ਹਕੀਕਤ ਇੱਕ ਜਨਾਈ ਆ, ਬਿਨ ਜਨ ਭਗਤਾਂ ਵੜਿਆ ਕੋਈ ਨਾ ਦਵਾਰੇ ਦਸਮ। ਦਸ ਪੋਹ ਨੇ ਵੇਖ ਕੇ ਕਹਿਤਾ ਕਿ ਜਨ ਭਗਤਾਂ ਤੋਂ ਬਿਨਾਂ ਦਸਮ ਦੁਆਰੇ ਕੋਈ ਵੜਿਆ ਹੀ ਨਹੀਂ। ਦਹਿ ਦਿਸ਼ਾ ਨਾਲ ਰੰਗ ਰੰਗਾਈਆ, ਸਭ ਤੋਂ ਵੱਖਰੀ ਨਿਰਾਲੀ ਚਲਾ ਕੇ ਰਸਮ। ਇਹ ਵੱਖਰੀ ਰਸਮ ਪਰਮੇਸ਼ਰ ਪਰਮੇਸ਼ਰ ਨੇ ਚਲਾਈ ਹੈ। ਆਪਣੀ ਖੇਲ ਖਲਾਈ ਆ, ਲੇਖੇ ਲਾ ਕੇ ਪਿਛਲੀ ਭਸਮ, ਭਾਂਡਾ ਭਰਮ ਭਨਾਈ ਆ, ਗੁਰਮੁਖਾਂ ਅੰਦਰ ਆਇਆ ਵਸਣ, ਸੱਚ ਦਵਾਰੇ ਡੇਰਾ ਲਾਈਆ, ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਸਦ ਦੇਵਨ ਹਾਰ ਵਡਿਆਈ। ਇਹ ਉਲਟੀ ਲੱਠ ਪਰਮੇਸ਼ਰ ਨੇ ਚਲਾਈ ਆ। ਬਾਕੀ ਸੰਸਾਰ ਦੇ ਵਿਹਾਰ ਦਿਨੇ ਹੁੰਦੇ ਨੇ, ਸਾਡੇ ਰਾਤ ਨੂੰ ਹੁੰਦੇ, ਕਿਉਂਕਿ ਈਸਾ ਨੇ ਵੀ ਕਿਹਾ ਸੀ ਕਿ ਚਾਨਣ ਦੇ ਪੁੱਤਰੋ ਜਾਗਦੇ ਰਹੋ, ਪਰਮੇਸ਼ਰ ਚੋਰਾਂ ਦੀ ਤਰ੍ਹਾਂ ਆਵੇਗਾ। ਲੇਖ ਲੰਬਾ ਵਾ, ਮੈਂ ਬਾਕੀ ਥੋੜਾ ਜਿਹਾ ਲੇਖ ਥੱਲੇ ਜਾ ਕੇ ਆਪ ਜੀ ਦੇ ਨਾਲ ਸਾਂਝਾ ਕਰਾਂਗਾ ਤੇ ਦਸ ਪੋਹ ਦਾ ਲੇਖ ਆਪ ਜੀ ਪੜ੍ਹ ਦਿਓ, ਬਹੁਤ ਪਿਆਰਾ ਲੇਖ ਆ।
ਦਸ ਪੋ ਕਹੇ ਮੈਂ ਵੇਖਿਆ ਲਹਿੰਦਾ ਚੜ੍ਹਦਾ, ਚਾਰੇ ਪਾਸੇ ਚਾਰੋਂ ਕੁੰਟੇ ਅੱਖ ਖੁਲਾਈਆ, ਕਲਯੁਗ ਰੂਪ ਹੰਕਾਰ ਗੜਦਾ, ਮਮਤਾ ਮੋਹ ਹਲਕਾਈਆ, ਗੁਰਮੁਖ ਵਿਰਲਾ ਧੁਰ ਦਾ ਢੋਲਾ ਪੜਦਾ, ਸੋਹੰਗ ਰਾਗ ਅਲਾਈਆ। ਸੱਚ ਦਵਾਰੇ ਹੋ ਕੇ ਵਰਦਾ, ਸਤ ਬੰਦਗੀ ਸੇਵ ਕਮਾਈਆ, ਪੁਰਖ ਬਨਾਸ਼ੀ ਘਟ ਘਟ ਵਾਸੀ ਅੱਗੇ ਹੋ ਕੇ ਮਿਲਦਾ। ਜਿਹੜਾ ਵੀ ਗੁਰਮੁਖ ਵਿਰਲਾ ਧੁਰ ਦਾ ਢੋਲਾ ਸੋਹੰਗ ਦਾ ਪੜ੍ਹ ਰਿਹਾ ਵਾ, ਉਹਨੂੰ ਕੀ ਮਿਲ ਰਿਹਾ ਵਾ? ਪੁਰਖ ਬਨਾਸ਼ੀ ਘਟ ਘਟ ਵਾਸੀ ਅੱਗੇ ਹੋ ਕੇ ਮਿਲਦਾ, ਉਹਨਾਂ ਨੂੰ ਪਰਮੇਸ਼ਰ ਅੱਗੇ ਹੋ ਕੇ ਮਿਲਦਾ। ਔਰ ਇਸੇ ਕਰਕੇ ਹੀ ਜਿਹੜੇ ਸਾਰੀ ਕਾਇਨਾਤ ਦੇ ਸਾਰੇ ਸੰਸਾਰ ਦੇ ਵਿੱਚ ਜਿਹੜੇ ਜਿਹੜੇ ਵੀ ਅੰਦਰ ਤੋਂ ਆਤਮਾ ਤੋਂ ਆਪਣੇ ਪ੍ਰਭੂ ਨੂੰ ਯਾਦ ਕਰ ਰਹੇ ਨੇ, ਉਹਨਾਂ ਨੂੰ ਪਰਮੇਸ਼ਰ ਉੱਥੇ ਵੀ ਮਿਲ ਰਿਹਾ ਵਾ। ਮਿਲਣੀ ਜਗਦੀਸ਼ ਕਰਾਈਆ, ਪਰਦਾ ਲਾਹ ਕੇ ਤੀਜੇ ਤਿਲ ਦਾ ਨੂਰੋ ਨੂਰ ਕਰੇ ਰੁਸ਼ਨਾਈਆ, ਮਾਣਕ ਬਣ ਕੇ ਸਾਚੇ ਦਿਲ ਦਾ ਅੰਦਰੋਂ ਦਲੀਲ ਦੇ ਬਦਲਾਈਆ, ਫਿਰ ਅੰਦਰੋਂ ਦਲੀਲ ਬਦਲਦੀ ਆ। ਪਰਦਾ ਲਾਹ ਕੇ ਬਜਰ ਕਪਾਟੀ ਸਿੱਲ ਦਾ ਸਿੱਧਾ ਆਪਣਾ ਰਾਹ ਵਿਖਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਮਿਹਰ ਨਜ਼ਰ ਇੱਕ ਉਠਾਈਆ। ਦਸ ਪੋ ਕਹੇ ਮੈਂ ਵੇਖਿਆ ਆ ਕੇ ਘਰ ਸਾਚੇ ਵੱਜੀ ਵਧਾਈ ਆ। ਇਹ ਦਸ ਪੋ ਨੂੰ ਦਸ ਪੋ ਹਾਜ਼ਰ ਹੋਇਆ ਤੇ ਉਹਨੇ ਵੇਖਿਆ ਆਣ ਕੇ ਸਾਰਿਆਂ ਨੂੰ। ਜਨ ਭਗਤ ਸੋਂਦੇ ਹਰ ਦਰਸ਼ਨ ਪਾ ਕੇ, ਕਿਉਂਕਿ ਹਰ ਪਰਮੇਸ਼ਰ ਜਿਹੜਾ ਸਾਹਮਣੇ ਬੈਠਾ ਸੀ ਤੇ ਭਗਤ ਵੀ ਸਾਹਮਣੇ, ਆਮੋ ਸਾਹਮਣੇ, ਤੀਜੀ ਕੋਈ ਗੱਲ ਹੀ ਨਹੀਂ ਸੀ। ਭਗਤ ਪਰਮੇਸ਼ਰ ਦੇ ਸਾਹਮਣੇ ਸੀ ਤੇ ਪਰਮੇਸ਼ਰ ਭਗਤਾਂ ਦੇ ਸਨਮੁਖ ਸੀ। ਜਨ ਭਗਤ ਸੋਂਦੇ ਹਰ ਦਰਸ਼ਨ ਪਾ ਕੇ ਪਤਿਤ ਪੁਨੀਤ ਰੂਪ ਵਟਾਈਆ, ਜਿਨ੍ਹਾਂ ਨੂੰ ਸਾਹਿਬ ਸੁਲਤਾਨ ਆਪਣੀ ਚੁੱਕੇ ਢਾਕੇ, ਢਾਹ ਢੇਰੀ ਖਾਕ ਨਾ ਕੋਈ ਬਣਾਈਆ, ਜਿਨ੍ਹਾਂ ਦੇ ਜੁਗ ਚੌਂਕੜੀ ਚੱਲੇ ਨਾਤੇ, ਸੱਜਣ ਸਾਚੇ ਲਏ ਬਣਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਲੇਖਾ ਲਹਿਣੇ ਵਿੱਚ ਚੁਕਾਈਆ, ਜਿਹੜਾ ਲੇਖਾ ਪਰਮੇਸ਼ਰ ਨੇ ਲਹਿਣੇ ਦੇ ਵਿੱਚ ਚੁਕਾਇਆ। ਦਸਮ ਪੋ ਕਹੇ ਖੇਲ ਵੇਖਿਆ ਸੋਹਣਾ ਸੁਹੇਲਾ, ਸੱਜਣ ਏਕ ਅਖਵਾਈਆ, ਗੁਰੂਆਂ ਵਰਗਾ ਗੁਰੂ ਚੇਲਿਆਂ ਵਰਗਾ ਚੇਲਾ, ਗੁਰੂਆਂ ਵਰਗਾ ਗੁਰੂ ਚੇਲਿਆਂ ਵਰਗਾ ਚੇਲਾ, ਪੈਗੰਬਰਾਂ ਵਰਗਾ ਪੈਗੰਬਰ, ਗੁਰੂਆਂ ਪੈਗੰਬਰਾਂ ਤੋਂ ਪਰੇ ਮਾਲਕ ਆਪ ਅਖਵਾਈ ਹੈ। ਕਿਹਾ ਨਾ ਕਿ ਰਾਮਾਂ ਦਾ ਰਾਮ ਆਵੇਗਾ, ਕਾਨ੍ਹਾਂ ਦਾ ਕਾਨ ਹੋਵੇਗਾ ਉਹ। ਸੋ ਉਹੀ ਗੱਲ ਕੀਤੀ, ਇਹ ਦਸ ਪੋ ਨੇ ਸਾਰੀ ਗੱਲ ਕੀਤੀ ਕਿ ਪੈਗੰਬਰਾਂ ਵਰਗਾ ਪੈਗੰਬਰ, ਗੁਰੂਆਂ ਵਰਗਾ ਗੁਰੂ, ਪੈਗੰਬਰਾਂ ਤੋਂ ਪਰੇ ਮਾਲਕ ਆਪ ਅਖਵਾਈਆ, ਪੈਗੰਬਰਾਂ ਗੁਰੂਆਂ ਤੋਂ ਪਰੇ ਮਾਲਕ ਆਪ ਅਖਵਾਈਆ, ਜਨ ਭਗਤਾਂ ਕਰਕੇ ਸਹਿਜ ਸੁਭਾਉ ਮੇਲਾ। ਸੋ ਉਹਦੀ ਮਿਲਣੀ ਕਿੱਦਾਂ ਆਂਦੀ ਆ? ਸਹਿਜ ਸੁਭਾਉ।
ਇਹ ਨਹੀਂ ਕਿ ਲੱਖਾਂ ਸਾਲ ਤਪੱਸਿਆ ਵੀ ਕਰੀ ਜਾਓ, ਉਹਦੀ ਮਿਲਣੀ ਜਿਹੜੀ ਉਹ ਛਿਨ ਭੰਗਰ ਦੇ ਵਿੱਚ, ਕਿ ਤੂੰ ਮੇਰਾ ਤੇ ਮੈਂ ਤੇਰਾ। ਜਿਹਨੇ ਆਤਮਾ ਤੋਂ ਉਸ ਪ੍ਰਮਾਤਮਾ ਨੂੰ ਯਾਦ ਕਰ ਲਿਆ, ਉਹਦੀ ਮਿਲਣੀ ਵੀ ਸਹਿਜ ਸੁਭਾਅ ਚ ਹੁੰਦੀ। ਜਨ ਭਗਤਾਂ ਕਰਕੇ ਸਹਿਜ ਸੁਭਾਅ ਮੇਲਾ, ਇਹ ਸਹਿਜ ਸੁਭਾਅ ਕੀਤਾ ਮੇਲਾ। ਇਹ ਨਹੀਂ ਕਿ ਅਸੀਂ ਪੋਥੀਆਂ ਪੜ੍ਹਦੇ ਰਹੇ ਪਹਿਲਾਂ ਤੇ ਫਿਰ ਪ੍ਰਮਾਤਮਾ ਸਾਡੇ ਘਰਾਂ ਦੇ ਵਿੱਚ ਜਾ ਕੇ ਉਹਨੇ ਚਰਨ ਛੋਹ ਦਿੱਤੀ ਆ, ਕਿਸੇ ਨੂੰ ਪਤਾ ਹੀ ਨਹੀਂ ਸੀ। ਸਾਰੰਗੜੇ ਵਾਲੇ ਵੀਰ ਮੰਗਲ ਸਿੰਘ ਦੀ ਜਦੋਂ ਗੱਲ ਸੁਣਦੇ ਆ, ਉਹ ਬਚਨ ਕਿ ਪਰਮੇਸ਼ਰ ਉਹਨਾਂ ਦੇ ਗੇੜੇ ਤੇ ਉਹ ਜਿਹੜਾ ਡੇਰਾ ਸੀ ਉਹਦੀ ਦੀਵਾਰ ਦੇ ਆਲੇ ਦੁਆਲੇ ਗੇੜਾ ਲਾ ਰਿਹਾ ਸੀ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਪਾਤਸ਼ਾਹ, ਆਪਾਂ ਵੀ ਸੰਸਾਰ 'ਚ ਇਸੇ ਤਰ੍ਹਾਂ ਗੱਲ ਕਰਦੇ ਕਿ ਪਾਤਸ਼ਾਹ ਕਿਹਨੂੰ ਲੱਭਦੇ ਜੋ? ਤੇ ਸੱਚੇ ਪਾਤਸ਼ਾਹ ਨੇ ਕੀ ਕਿਹਾ? ਆਪਣਿਆਂ ਨੂੰ ਲੱਭਦੇ ਆ। ਫਿਰ ਉਹਨਾਂ ਨੇ ਅਗਲਾ ਸਵਾਲ ਕੀਤਾ ਕਿ ਕੋਈ ਲੱਭਾ? ਉਹਨਾਂ ਕਿਹਾ ਇਸ ਪਿੰਡ 'ਚੋਂ ਤੁਸੀਂ ਲੱਭੇ। ਕਿੱਦਾਂ ਪਰਮੇਸ਼ਰ ਨੇ ਲੱਭਿਆ? ਇਸ ਤਰ੍ਹਾਂ ਉਹ ਜਾ ਕੇ ਲੱਭਿਆ, ਸਹਿ ਸੁਭਾਅ ਮਿਲਣੀ ਕੀਤੀ, ਕਿਸੇ ਨੂੰ ਪਤਾ ਹੀ ਨਹੀਂ ਸੀ, ਸੁੱਤੇ ਸੀ, ਸੁੱਤਿਆਂ ਪਿਆਂ ਨੂੰ ਆਣ ਕੇ ਪਰਮੇਸ਼ਰ ਮਿਲਿਆ। ਤੇ ਜੇ ਅੱਜ ਫਿਰ ਵੀ ਅਸੀਂ ਕਹਿ ਦਈਏ ਕਿ ਅਜੇ ਵੀ ਪਰਮੇਸ਼ਰ ਨੂੰ ਪਾਉਣਾ ਅਸੀਂ ਨਾਮ ਸਿਮਰਨ ਕਰਕੇ ਜਾਂ ਕੋਈ ਹੋਰ ਤਪੱਸਿਆ ਕਰਕੇ, ਤੇ ਫਿਰ ਉਹ ਕਿਹੜਾ ਪ੍ਰਭੂ ਜਿਹੜਾ ਅਸੀਂ ਪਾਉਣਾ? ਮਿਲਾਵਟ ਪਿਛਲੀ ਦਿੱਤੀ ਚੁਕਾਈਆ। ਸੁਣਨਾ, ਜਨ ਭਗਤਾਂ ਕਰਕੇ ਸਹਿਜ ਸੁਭਾਉ ਮੇਲਾ, ਮਿਲਾਵਟ ਪਿਛਲੀ ਦਿੱਤੀ ਚੁਕਾਈਆ, ਪਿਛਲਾ ਚੁਕਾ ਕੇ ਵਕਤ ਦਹੇਲਾ, ਇਕੱਲਾ ਹੋਇਆ ਆਪ ਸਹਾਈਆ, ਇਕੱਲਾ ਹੋਇਆ ਆਪ ਸਹਾਈਆ, ਸਾਚਾ ਸਮਾਂ ਸੁਹਾ ਕੇ ਵੇਲਾ, ਵੇਖਣ ਵਾਲੇ ਚੁੱਪ ਕਰਾਈਆ। ਵੇਖਣ ਵਾਲਿਆਂ ਨੂੰ ਚੁੱਪ ਕਰਾਤਾ ਨੇ। ਜਨ ਭਗਤ ਕੋਈ ਨਾ ਰਹੇ ਪੁੱਤ ਸਤੇਲਾ। ਹੁਣ ਉਹਨੇ ਕਿਹਾ ਕੋਈ ਪੁੱਤ ਸਤੇਲਾ ਨਹੀਂ ਰਵੇਗਾ, ਮੈਂ ਸਾਰੇ ਆਪਣੇ ਬਣਾ ਲਏ। ਨਾਤਾ ਕੂੜਾ ਦਿੱਤਾ ਛਡਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ। ਕਲਯੁਗ ਵੇਖ ਪਹਾੜ ਜੰਗਲ ਜੂ, ਉੱਚੇ ਟਿੱਲੇ ਪਰਬਤ ਬੇਲਾ, ਸਮੁੰਦ ਸਾਗਰ ਡੂੰਘੀ ਖਾਈ ਖੋਜ ਖੁਜਾਈਆ। ਦਸ ਪੋਹ ਕਹੇ ਮੈਂ ਖਾਵਾਂ ਸੁਗੰਧੀ, ਸੱਚ ਸੱਚ ਦਰੜਾਈਆ, ਜਨ ਭਗਤਾਂ ਕੱਟਦਾ ਵੇਖਿਆ ਫੰਦੀ। ਪਰਮੇਸ਼ਰ ਸਾਹਮਣੇ ਬੈਠਾ ਤੇ ਦਸ ਪੋਹ ਨੇ ਵੇਖਿਆ, ਕਿੱਦਾਂ ਭੁੱਲ ਜਾਂਗੇ ਅਸੀਂ, ਕਵਾਂਗੇ ਸਾਡੀ ਉਹਨੇ ਫੰਦੀ ਨਹੀਂ ਕੱਟੀ, ਜਦ ਕਿ ਦਸ ਪੋਹ ਗਵਾਹੀ ਦੇਣ ਦਿਆ ਕਿ ਮੈਂ ਵੇਖਿਆ ਵੀ ਪ੍ਰਭੂ ਜਿਹੜਾ ਭਗਤਾਂ ਦੀ ਫੰਦੀ ਕੱਟ ਰਿਹਾ ਸੀ। ਇਸੇ ਕਰਕੇ ਉਹਨੇ ਗਵਾਹ ਵੀ ਇਹੋ ਹੀ ਰੱਖੇ ਆ, ਪੰਜ ਤੱਤ ਦੇ ਬੰਦੇ ਨਹੀਂ ਰੱਖੇ। ਜਨ ਭਗਤ ਕੱਟਦਾ ਵੇਖਿਆ ਫੰਦੀ, ਫਾਂਸੀ ਅੱਗੇ ਨਾ ਕੋਈ ਲਟਕਾਈਆ, ਦੀਨ ਮਜਬ ਦੀ ਰਹੇ ਨਾ ਕੋਈ ਪਾਬੰਦੀ, ਸ਼ਰਾ ਸ਼ਰੀਅਤ ਨਾ ਕੋਈ ਰਖਾਈਆ, ਲੱਖ ਚੁਰਾਸੀ ਖਾਨਾ ਤੋੜ ਕੇ ਬੰਦੀ, ਬਰੀ ਆਪਣੇ ਹੁਕਮ ਰਖਾਈਆ, ਬਰੀ ਆਪਣੇ ਹੁਕਮ ਰਖਾਈਆ, ਪੀਠ ਰਹੇ ਕੋਈ ਨਾ ਨੰਗੀ, ਸੀਸ ਆਪਣਾ ਹੱਥ ਟਿਕਾਈਆ। ਜਿੱਦਾਂ ਹੁਣੇ ਵੀਰ ਨੇ ਪਿਆ ਸੀ ਪੜਿਆ ਸੀ ਕਿ ਆਉਂਦਿਆਂ ਦੇ ਮੁੱਖ ਤੱਕੇ, ਜਾਂਦਿਆਂ ਹੱਥ ਰੱਖੇ ਉੱਤੇ ਪੀਠ। ਉਹਨੇ ਕੀ ਕਹਿਤਾ ਨਾ, ਪੀਠ ਰਹੇ ਕੋਈ ਨਾ ਨੰਗੀ, ਸੀਸ ਆਪਣਾ ਹੱਥ ਟਿਕਾਈਆ। ਪਰਮੇਸ਼ਰ ਨੇ ਆਪਣਾ ਹੱਥ ਰੱਖ ਦਿੱਤਾ ਸਿਰ ਤੇ।
ਗੁਰਮੁਖ ਸਵਾਣੀ ਨਜ਼ਰ ਨਾ ਆਵੇ ਕੋਈ ਰੰਡੀ, ਗੋਬਿੰਦ ਸ਼ਬਦ ਹਾਣੀ ਜੋੜ ਜੜਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਉਠਾਈ ਆ। ਦਸਮ ਪੋ ਕਹੇ ਮੇਥੋਂ ਪੁੱਛੋ ਪਿਛਲਾ ਹਾਲ ਸੁਣਾਈਆ। ਗੁਰਮੁਖ ਉਸ ਨਾਲ ਨਾ ਰੁੱਸੋ, ਰੁੱਸਿਆਂ ਰਿਹਾ ਮਨਾਈਆ। ਉਸ ਦੀ ਚਰਨੀ ਝੁਕੋ ਜੋ ਝੁਕ ਝੁਕ ਤੁਹਾਡੀ ਸੇਵ ਕਮਾਈ ਆ। ਕਹਿੰਦੇ ਨਾ ਕਿ ਮਹਾਰਾਜ ਸੇਵਾਦਾਰ, ਉਹ ਤੋਂ ਬਿਨਾਂ ਸੇਵਾਦਾਰ ਹੈ ਹੀ ਕੋਈ ਨਹੀਂ। ਜੋ ਝੁਕ ਝੁਕ ਤੁਹਾਡੀ ਸੇਵ ਕਮਾਈ ਆ, ਉਸ ਦੇ ਕੋਲੋਂ ਮੂਲ ਨਾ ਲੁਕੋ, ਉਹਦੇ ਕੋਲੋਂ ਲੁਕੋ ਨਾ ਹੁਣ। ਜੋ ਜੁਗ ਜਨਮ ਦਿਆਂ ਜਨਮ ਦਿਆਂ ਲੁਕਿਆਂ ਬਾਹਰ ਕਢਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਸੱਚ ਕਰਨੀ ਕਾਰ ਕਮਾਈ ਆ। ਦਸ ਪੋ ਕਹੇ ਸੁਣੋ ਬਨੰਤੀ ਇੱਕ, ਹੁਣ ਦਸ ਪੋ ਨੇ ਇੱਕ ਜਨ ਭਗਤਾਂ ਨੂੰ ਕਹਤਾ ਵੀ ਇੱਕ ਬੇਨਤੀ ਸੁਣੋ। ਦਰ ਠਾਂਡੇ ਦਿਆਂ ਜਨਾਈਆ, ਪੰਜਾਂ ਤੱਤਾਂ ਵਾਲਿਓ ਬਣ ਜੋ ਸਾਚੇ ਸਿੱਖ। ਹੁਣ ਪੰਜਾਂ ਤੱਤਾਂ ਵਾਲਿਆਂ ਨੂੰ ਕਹਤਾ ਕਿ ਬਣ ਜੋ ਸਾਚੇ ਸਿੱਖ, ਸਤਿਗੁਰ ਸਿੱਖਿਆ ਇੱਕ ਦਰੜਾਈ ਆ। ਸਤਿਗੁਰ ਸਿੱਖਿਆ ਇੱਕ ਦੇ ਰਿਹਾ। ਜਿਨ੍ਹਾਂ ਦੇ ਪੂਰਬ ਲੇਖੇ ਲਏ ਲਿਖ, ਜਿਨ੍ਹਾਂ ਦੇ ਲੇਖੇ ਲਿਖ ਲਏ, ਅੰਤਮ ਝੋਲੀ ਪਾਈਆ। ਜੇ ਸ਼੍ਰੀ ਭਗਵਾਨ ਜੇ ਜੇ ਸ੍ਰੀ ਭਗਵਾਨ ਤੁਹਾਡੇ ਉੱਤੇ ਗਿਆ ਵਿਸ਼, ਵੀ ਜੇ ਭਗਵਾਨ ਤੁਹਾਡੇ ਉੱਤੇ ਵਿਛ ਗਿਆ, ਤੁਹਾਡੇ ਦਰਾਂ ਤੇ ਆ ਗਿਆ, ਵਿਸਰਿਆਂ ਫੇਰ ਉਠਾਈਆ। ਤੁਹਾਡਾ ਆਉਂਦਿਆਂ ਦਾ ਮੁਖ ਵੇਖੇ, ਵੇਖੇ ਮੁਖ, ਸੌਰੀ, ਤੁਹਾਡਾ ਆਉਂਦਿਆਂ ਦਾ ਮੁਖ ਵੇਖੇ, ਜਾਂਦਿਆਂ ਦੀ ਤੱਕੇ ਪਿੱਠ। ਸਵਾ ਗਿੱਠ ਅੰਦਰ ਆਪਣੀ ਖੇਲ ਰਚਾਈਆ। ਜਿਸ ਦਸਮ ਦਵਾਰੀ ਦੀ ਕਰਦੇ ਰਹੇ ਸਾਰੇ ਖਿੱਚ, ਸਾਰਾ ਸੰਸਾਰ ਹੀ ਕਰਦਾ ਰਿਹਾ ਦਸਮ ਦਵਾਰੀ ਦੀ ਖਿੱਚ। ਜੋਗ ਅਭਿਆਸ ਤਪ ਸਾਧਨਾ ਜਗਤ ਕਰਾਈਆ, ਦਸਮ ਦਵਾਰੀ ਵਾਸਤੇ ਇਹੋ ਕਰਦੇ। ਉਸ ਦੀ ਜਨ ਭਗਤਾਂ ਘਰ ਬੈਠਿਆਂ ਦੇ ਦੇ ਵਿੱਚ, ਜਨ ਭਗਤਾਂ ਨੂੰ ਘਰ ਬੈਠਿਆਂ ਚਿੱਟ ਮਿਲ ਗਈ ਉਹਦੀ। ਉੱਪਰ ਸੋਹੰਗ ਨਾਮ ਰਖਾਈ ਆ, ਸੋਹੰਗ ਨਾਮ ਲਿਖ ਕੇ ਦੇ ਦਿੱਤਾ। ਗੁਰਸਿੱਖ ਤੂੰ ਮੇਰਾ ਤੇ ਮੈਂ ਤੇਰਾ ਪਿੱਤ, ਪਿਤਾ ਪੂਤ ਇੱਕੋ ਘਰ ਦੇ ਮਾਲਕ ਨਜ਼ਰੀ ਆਈਆ। ਭਗਤ ਦੁਆਰਾ ਇੱਕੋ ਨੇ ਕਿਹਾ ਇੱਕੋ ਘਰ ਦੇ ਮਾਲਕ ਨਜ਼ਰ ਆਏ, ਕਿਉਂਕਿ ਭਗਤ ਦੁਆਰਾ ਇਹ ਸੱਚਖੰਡ ਪ੍ਰਮਾਤਮਾ ਨੇ ਮਾਤ ਲੋਕ ਤੇ ਉਤਾਰਿਆ। ਇਹ ਨਹੀਂ ਕਿ ਇਸ ਤਰ੍ਹਾਂ ਦਾ ਕੋਈ ਹੋਰ ਬਣ ਜਾਏਗਾ ਤੇ ਉਹ ਭਗਤ ਦੁਆਰਾ ਇਹਦੇ ਨਾਲ ਰਲ ਜਾਏਗਾ, ਨਹੀਂ। ਇਹ ਪਰਮੇਸ਼ਰ ਨੇ ਜੋ ਬਣਾਇਆ, ਇਹ ਸ਼ਹਾਦਤਾਂ ਜੋ ਆਈਆਂ ਆਪ ਸਭ ਜਾਣਦੇ ਜੋ। ਜਿਨ੍ਹਾਂ ਦੇ ਅੰਦਰ ਮੈਂ ਵੜ ਜਾਵਾਂ ਵਿੱਚ, ਜਿਨ੍ਹਾਂ ਦੇ ਅੰਦਰ ਮੈਂ ਵੜ ਜਾਵਾਂ ਵਿੱਚ, ਉਹਨਾਂ ਨੂੰ ਦਸਮ ਦਵਾਰੀ ਚੰਗੀ ਮੂਲ ਨਾ ਭਾਈਆ। ਜਿਨ੍ਹਾਂ ਦੇ ਅੰਦਰ ਮੈਂ ਵੜ ਗਿਆ ਕਹਿੰਦਾ, ਉਹਨਾਂ ਨੂੰ ਦਸਮ ਦਵਾਰੀ ਚੰਗੀ ਮੂਲ ਨਾ ਪਾਈਆ। ਉਹ ਕੌਡੀ ਵਾਂਗ ਸਿੱਕੇ ਭਰੀ ਰਿਚ, ਕੌਡੀ ਬੰਦ ਹੁੰਦੀ ਨਾ ਅੰਦਰੋਂ, ਵਿੱਚੇ ਬੰਦ ਕਰਾਈਆ। ਜਿਨ੍ਹਾਂ ਦੇ ਅੰਤਰ ਵਸੇਰਾ ਹੋਇਆ ਨਿਜ, ਉਹਨਾਂ ਨਿਜ ਨੇਤਰ ਪੰਧ ਮੁਕਾਈਆ, ਉਹਨਾਂ ਦਾ ਪੰਧ ਮੁਕਾਤਾ। ਮੈਂ ਭਗਤਾਂ ਨਾਲ, ਇਹ ਸੁਣਨਾ, ਬਹੁਤ ਘੱਟ ਲਿਖਤਾਂ ਨੇ ਜਿੱਥੇ ਸੱਚੇ ਪਾਤਸ਼ਾਹ ਨੇ ਮੈਂ ਕਰਕੇ ਲਿਖਾਇਆ, ਨਹੀਂ ਤਾਂ ਅਕਾਲ ਪੁਰਖ ਕਹੇ, ਸ਼ਬਦ ਕਹੇ, ਇਸ ਤਰ੍ਹਾਂ ਕਰਕੇ ਲਿਖਤ ਚੱਲਦੀ ਆ, ਲੇਕਿਨ ਮੈਂ ਬਹੁਤ ਘੱਟ ਲਿਖਤਾਂ ਦੇ ਵਿੱਚ ਹੁੰਦਾ ਹੈ। ਸੁਣ ਲਓ, ਮੈਂ ਭਗਤਾਂ ਨਾਲ ਆਦ ਜੁਗਾਦੀ ਨਿਰਗੁਣ ਹੋ ਕੇ ਗਿਆ ਗਿੱਚ, ਸਰਗੁਣ ਖੁਸ਼ੀ ਮਨਾਈ ਆ, ਸਰਗੁਣ ਹੋ ਕੇ ਸਰਗੁਣ ਖੁਸ਼ੀ ਮਨਾਈ ਆ। ਜੁਗ ਚੌਂਕੜੀ ਮੇਰੀ ਵੱਖਰੀ ਬਿੱਧ, ਮੇਰੀ ਬਿੱਧ ਵੱਖਰੀ ਆ। ਸ਼ਸਤਰ ਸਿਮਰਤ ਵੇਦ ਨਾ ਕੋਈ ਸਮਝਾਈਆ, ਕੋਈ ਧਰਮ ਸ਼ਾਸਤਰ ਗ੍ਰੰਥ ਸਮਝਾ ਹੀ ਨਹੀਂ ਸਕਦਾ ਉਹਦੀ ਗੱਲ। ਜੇ ਦਸ ਪੋਹ ਰਾਤ ਨੂੰ ਲੱਗੇ ਪਾਲਾ, ਤੁਹਾਡੇ ਅੰਦਰ ਵੜ ਕੇ ਮਾਣਾ ਨਿੱਘ। ਜੇ ਪਾਲਾ ਲੱਗੇ ਤੁਹਾਡੇ ਅੰਦਰ ਵੜ ਕੇ ਮਾਣਾ ਨਿੱਘ, ਨਿਗਾਹ ਤੁਹਾਡੀ ਆਪਣੇ ਵਿੱਚ ਮਲਾਈਆ। ਜੇ ਤੁਸੀਂ ਕਰੋ ਜਿੱਦ ਆਪਣਾ ਬਲ ਵਧਾਈਆ, ਮੈਂ ਫਿਰ ਵੀ ਕਹਿਣਾ ਇਹ ਛਿੰਦੇ ਮੇਰੇ ਪੁੱਤ। ਕੀ ਕਹਿੰਦਾ? ਮੈਂ ਫਿਰ ਵੀ ਕਹਿਣਾ, ਹੁਣ ਮੈਂ ਕਰਕੇ ਸਾਰੀ ਗੱਲ ਚੱਲ ਰਹੀ, ਮੈਂ ਫਿਰ ਵੀ ਕਹਿਣਾ ਇਹ ਛਿੰਦੇ ਮੇਰੇ ਪੁੱਤ। ਇਹ ਨਹੀਂ ਕਿਉਂਕਿ ਵਿੱਚ ਅੰਦਰ ਕੁਝ ਹੋਰ ਸੀ ਤੇ ਬਾਹਰ ਕੁਝ ਹੋਰ ਸੀ, ਉਹ ਗੱਲ ਸਾਰੀ ਸਾਹਮਣੇ ਬਹਿ ਕੇ ਕਰ ਰਿਹਾ। ਛਿੰਦੇ ਮੇਰੇ ਪੁੱਤ ਜਿਨ੍ਹਾਂ ਆਪਣੀ ਗੋਦ ਉਠਾਈਆ, ਜਿਨ੍ਹਾਂ ਨਾਲ ਮੇਰੀ ਮੌਲੇ ਰੁੱਤ। ਉਹਦੀ ਰੁੱਤ ਵੀ ਪਰਮੇਸ਼ਰ ਕਹਿੰਦਾ ਇਹਨਾਂ ਦੇ ਜਨ ਭਗਤਾਂ ਦੇ ਨਾਲ ਮੇਰੀ ਮੌਲ ਰਹੀ। ਸੁਹੰਜਣੀ ਘੜੀ ਸੋਭਾ ਪਾਈਆ, ਉਹਨਾਂ ਉੱਤੇ ਕਿਉਂ ਨਾ ਹੋਵਾਂ ਖੁਸ਼, ਉਹਨਾਂ ਉੱਤੇ ਕਿਉਂ ਨਾ ਹੋਵਾਂ ਖੁਸ਼, ਜੋ ਖੁਸ਼ੀਆਂ ਵਿੱਚ ਮੇਰਾ ਨਾਮ ਧਿਆਈ ਆ। ਸੋ ਉਹਦਾ ਨਾਮ ਖੁਸ਼ੀਆਂ ਦੇ ਵਿੱਚ ਧਿਆਉਣਾ। ਦੋ ਕੁ ਲਾਈਨਾਂ ਰਹਿ ਗਈਆਂ। ਸ੍ਰਿਸ਼ਟੀ ਨਾਲੋਂ ਹੋ ਕੇ ਚੁੱਪ ਆਪਣਾ ਮੁਖ ਬੈਠੇ ਬਦਲਾਈਆ। ਸ੍ਰਿਸ਼ਟੀ ਨਾਲੋਂ ਹੋ ਕੇ ਚੁੱਪ ਆਪਣਾ ਮੁਖ ਬੈਠੇ ਬਦਲਾਈਆ। ਜਨ ਭਗਤਾਂ ਕੋਲੋਂ ਭਗਤ ਰਹੇ ਪੁੱਛ, ਜਨ ਭਗਤਾਂ ਦੇ ਕੋਲੋਂ ਭਗਤ ਰਹੇ ਪੁੱਛ, ਕਿੱਥੇ ਮਿਲੇ ਬੇਪਰਵਾਹੀ ਆ, ਵੀ ਉਹ ਕਿੱਥੇ ਮਿਲੇਗਾ। ਪਾਲ ਸਿੰਘ ਕਹੇ ਉਹ ਸਭ ਦੀ ਮੰਗੇ ਸੁੱਖ, ਚਾਰ ਕੁੰਟ ਧਿਆਨ ਲਗਾਈਆ। ਅਗਲੀ ਲਾਈਨ ਸੁਣਨਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿੱਥੇ ਸਾਰੀ ਗੱਲ ਚੱਲਦੀ ਆ, ਜਿਹੜੀ ਮੋਹਰ ਲੱਗਦੀ ਆ, ਕਈ ਆਪਾਂ ਇਹਨਾਂ ਨੂੰ ਸਰੀਰ ਵਾਲੇ ਪਾਸੇ ਲੈ ਜਾਂਦੇ ਆ। ਇਹ ਲਾਈਨ ਸੁਣਨਾ ਕਿ ਪਰਮੇਸ਼ਰ ਕੀ ਕਹਿ ਰਿਹਾ। ਜੇ ਅਸੀਂ ਹਰ ਬਾਣੀ ਦੀ ਗੱਲ ਨੂੰ ਮੰਨ ਰਹੇ ਹਾਂ, ਪਰਮੇਸ਼ਰ ਦੀ ਗੱਲ ਨੂੰ, ਤੇ ਫਿਰ ਸੁਣਨਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਿਉਂਕਿ ਪਹਿਲਾਂ ਮੈਂ ਪਿਛਲੀ ਲਾਈਨ ਨਾਲ ਜੋੜਦਾ ਕਿ ਜਨ ਭਗਤਾਂ ਕੋਲੋਂ ਭਗਤ ਰਹੇ ਪੁੱਛ, ਪੁੱਛ ਰਹੇ ਸੀ ਨਾ ਵੀ ਕਿੱਥੇ ਮਿਲੇ ਬੇਪਰਵਾਹੀ ਆ, ਵੀ ਉਹਨੇ ਮਿਲਣਾ ਕਿੱਥੇ ਆ। ਪਾਲ ਸਿੰਘ ਕਹੇ ਉਹ ਸਭ ਦੀ ਮੰਗੇ ਸੁੱਖ, ਚਾਰੋਂ ਕੁੰਟ ਧਿਆਨ ਲਗਾਈ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾ ਮਾਨਸ ਨਾ ਮਨੁੱਖ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾ ਮਾਨਸ ਨਾ ਮਨੁੱਖ, ਤੇ ਫਿਰ ਉਹ ਹੈ ਕੀ ਆ ਜੇ ਮਾਨਸ ਵੀ ਮਨੁੱਖ ਵੀ ਨਹੀਂ ਆ? ਜੋਤੀ ਜਾਤਾ ਪੁਰਖ ਵਿਧਾਤਾ ਮਾਲਕ ਖਾਲਕ ਪਤ ਪਰਮੇਸ਼ਵਰ ਪਾਰ ਬ੍ਰਹਮ ਨਿਰਗੁਣ ਨੂਰ ਜੋਤ ਰੁਸ਼ਨਾਈ। ਪਹਿਲਾ ਅਸੂਲ ਹੀ ਚੱਲਦਾ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਆਦ ਜਗਾਤ ਤੋਂ ਪਹਿਲਾਂ ਵੀ ਇਸ਼ਟ ਚੱਲਦਾ ਰਿਹਾ, ਲੇਕਿਨ ਕਿਹਦੀ ਗੱਲ ਚੱਲਦੀ ਗਈ? ਨਿਰਗੁਣ ਜੋਤ ਦਾ ਇਸ਼ਟ ਚੱਲਦਾ ਰਿਹਾ ਕਿ ਪਰਮਾਤਮਾ ਨਿਰਗੁਣ ਜੋਤ ਆ, ਉਹਦਾ ਇਸ਼ਟ ਚੱਲਦਾ ਰਿਹਾ। ਸਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਉਸੇ ਇਸ਼ਟ ਦੀ ਗੱਲ ਕੀਤੀ ਕਿ ਨਿਰਗੁਣ ਜੋਤ। ਹੁਣ ਨਾਲ ਕੀ ਜੁੜਿਆ ਵਾ? ਨਿਰਗੁਣ ਜੋਤ ਅਕਾਲ ਪੁਰਖ, ਕਿਉਂਕਿ ਹੁਣ ਅਕਾਲ ਪੁਰਖ ਮਾਤ ਲੋਕ ਤੇ ਪ੍ਰਗਟ ਹੋਇਆ, ਸਨਮੁਖ ਹੋਇਆ, ਜਿਹੜਾ ਦਸ ਪੋਹ ਨੂੰ ਸਨਮੁਖ ਹੋਇਆ ਸੀ। ਅਕਾਲ ਪੁਰਖ ਲੱਗ ਗਿਆ, ਫਿਰ ਨਾਲ ਕੀ ਲਾਇਆ? ਹੀ। ਹੀ ਮਤਲਬ ਕਿ ਜੋ ਅਕਾਲ ਪੁਰਖ ਤੁਹਾਡੇ ਸਾਹਮਣੇ ਪ੍ਰਗਟ ਹੋਇਆ ਬਸ ਹੀ ਕੇਵਲ, ਕੇਵਲ ਤੋਂ ਬਾਅਦ ਕਿ ਉੱਥੇ ਹੋਰ ਕੁਛ ਨਹੀਂ ਰਹਿ ਜਾਂਦਾ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਜਿਸ ਨੂੰ ਭਗਤਾਂ ਮਿਲਣ ਦੀ ਲੱਗੀ ਭੁੱਖ, ਉਹਨੇ ਕਿਹਾ ਕਿੱਥੇ ਕਿੱਦਾਂ ਮਿਲਣਾ ਬੇਪਰਵਾਹ ਨੇ, ਤੇ ਉਹ ਗੱਲ ਚੱਲੀ ਸਾਰੀ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੌਣ ਆ? ਜਿਸ ਨੂੰ ਭਗਤਾਂ ਮਿਲਣ ਦੀ ਲੱਗੀ ਭੁੱਖ, ਭਗਵਾਨ ਨੂੰ ਭੁੱਖ ਲੱਗੀ ਭਗਤਾਂ ਮਿਲਣ ਦੀ। ਬਿਨ ਦਰਸ਼ਨ ਸ਼ਾਂਤ ਕਦੇ ਨਾ ਆਈਆ, ਸੋ ਦੂਰ ਦਰਾਡਾ ਨੇਰਨ ਨੇਰਾ ਨੇੜੇ ਗਿਆ ਢੁੱਕ। ਹੁਣ ਪ੍ਰਮਾਤਮਾ ਤੇ ਸਦਾ ਦੂਰ ਆ, ਸਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਉੱਤੇ ਵੱਲ ਉਂਗਲ ਕੀਤੀ ਨਾ। ਇੱਕ ਮਹਾਰਾਜ ਦਾ ਸਤ ਸਰੂਪ ਹੈਗਾ ਜਿੱਥੇ ਮਹਾਰਾਜ ਨੇ ਇੱਥੇ ਗੱਲ ਕੀਤੀ, ਜਿਹੜਾ ਉੱਤੇ ਸੀ ਉਹ ਇੱਥੇ ਆ ਗਿਆ। ਸੋ ਇੱਥੇ ਵੀ ਉਹੀ ਗੱਲ ਕੀਤੀ, ਜੋ ਸੋ ਦੂਰ ਦਰਾਡਾ ਨੇਰਨ ਨੇਰਾ, ਦੂਰ ਦਰਾਡਾ ਵੀ ਆ ਤੇ ਨੇੜੇ ਤੋਂ ਨੇੜੇ ਵੀ ਆ। ਉਹ ਕੀ ਆਇਆ? ਨੇੜੇ ਗਿਆ ਢੁੱਕ, ਲੈਣਾ ਦੇਣਾ ਪੰਧ ਮੁਕਾਈਆ, ਲੈਣਾ ਦੇਣਾ ਪੰਧ ਮੁਕਾ ਰਿਹਾ। ਜਨ ਭਗਤੋ ਉਸ ਤੋਂ ਲੈਣਾ ਦੇਣਾ ਲੈ ਲੋ ਕੁਛ, ਜਿਹੜਾ ਲਵ ਕੁਸ ਸੀਤਾ ਜਨਕ ਸੁਪੁੱਤਰੀ ਜੋੜ ਜੋੜਾਈ ਆ, ਜੋਤੀ ਜੋਤ ਸਰੂਪ ਆਪ ਆਪਣੀ ਜੋਤ ਧਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਮਿਹਰ ਨਜ਼ਰ ਨਾਲ ਪਾਰ ਕਰਾਈ। ਉਹਨੇ ਮਿਹਰ ਦੇ ਨਾਲ ਪਾਰ ਕੀਤਾ। ਸੋ ਦਾਸ ਇੱਥੇ ਮਾਫੀ ਚਾਹੁੰਦਾ ਜੇ ਕੋਈ ਸ਼ਬਦ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸੱਚੇ ਪਾਤਸ਼ਾਹ ਦੇ ਚਰਨਾਂ ਚੋਂ ਤੇ ਸਰਬੱਤ ਸੰਗਤ ਦੇ ਚਰਨਾਂ ਚੋਂ ਮਾਫੀ ਚਾਹੁੰਦਾ, ਜੈਕਾਰੇ ਦਾ ਸਾਥ ਦੇਣਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।